ਲਗਾਤਾਰ ਨਸ਼ਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਜਿਹੜੀ ਹੈ ਮੁਹਿੰਮ ਵਿੱਢੀ ਹੋਈ ਹੈ ਤਾਂ ਕਿ ਜਿਹੜਾ ਨਸ਼ਾ ਹੈ ਉਹ ਨਹੀਂ ਵਿਕਣ ਦੇਣਾ, ਪਰ ਪੰਜਾਬ ਦੇ ਨਾਲ ਤੇ ਹਰਿਆਣਾ ਦਾ ਜਿਹੜਾ ਬਾਰਡਰ ਹੈ ਉਹ ਲੱਗਦਾ ਹੈ ਤੇ ਇਹਨਾਂ ਵੱਲੋਂ ਜਿਹੜੀ ਹੈ ਸਸਤੀ ਸ਼ਰਾਬ ਲੈ ਕੇ ਮਹਿੰਗੇ ਭਾਅ ਦੇ ਵਿੱਚ ਵੇਚੀ ਜਾਂਦੀ ਹੈ ਤੇ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੂੰ ਫੜਿਆ ਜਾਂਦਾ ਤੇ ਇਹਨਾਂ ਤੇ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ। ਦੂਜੇ ਪਾਸੇ ਪੁਲਿਸ ਵੱਲੋਂ ਕਿਹਾ ਗਿਆ ਕਿ ਸਾਡੇ ਏਰੀਏ ਦੇ ਵਿੱਚ ਅਜਿਹੇ ਕਾਰਨਾਮੇ ਨਾ ਕੀਤੇ ਜਾਣ, ਨਹੀਂ ਤਾਂ ਇਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਵੀ ਸੀਲ ਕੀਤੀਆਂ ਜਾਣੀਆਂ। ਗੱਲਬਾਤ ਕਰਦੇ ਹਾਂ, ਥਾਣਾ ਸਦਰ ਦੇ ਐਸਐਚਓ ਮੌਕੇ ਤੇ ਮੌਜੂਦ ਨੇ। ਹਾਂਜੀ ਸਰ, ਕੀ ਕਹੋਗੇ, ਕੀ ਇਹ ਮਸਲਾ ਹੈ ਸਾਰਾ?
ਕਹੋਗੇ ਜਿਹੜੀ ਨਜਾਇਜ਼ ਸ਼ਰਾਬ ਨੂੰ ਲੈ ਕੇ ਜਿਹੜੇ ਤੁਸੀਂ ਵਿਅਕਤੀ ਫੜੇ ਨੇ?
ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀ ਨਿਰਦੇਸ਼ਾਂ ਤੇ ਸਾਡੀ ਮੈਡਮ ਨੇਹਾ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਤੇ ਮੇਰੀ ਜਿਹੜੇ ਚੌਂਕੀ ਇੰਚਾਰਜ ਏਐਸਆਈ ਹਰਦੀਪ ਸਿੰਘ ਦੀ ਟੀਮ ਵੱਲੋਂ, ਠੀਕ ਹੈ, ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਸੰਬੰਧੀ ਮੇਰੇ ਚੌਂਕੀ ਇੰਚਾਰਜ ਏਐਸਆਈ ਹਰਦੀਪ ਸਿੰਘ ਵੱਲੋਂ ਲਗਾਤਾਰ ਕਈ ਦਿਨਾਂ ਤੋਂ, ਠੀਕ ਹੈ ਨਾ, ਜਿਹੜੀ ਸ਼ਰਾਬ ਨਜਾਇਜ਼ ਦੀ ਰਿਕਵਰੀ ਹੋ ਰਹੀ ਹੈ, ਜਿਸ ਸੰਬੰਧੀ ਅਸੀਂ ਮੁਕੱਦਮਾ ਮਿਤੀ 14 ਨੂੰ ਵੀ ਅਸੀਂ ਮੁਕੱਦਮਾ ਨੰਬਰ 124 ਜਿਹੜਾ ਦਰਜ ਰਜਿਸਟਰ ਕੀਤਾ ਸੀ। ਸੰਗਤ ਸਿੰਘ ਪੁੱਤਰ ਫਕੀਰ ਸਿੰਘ ਵਾਸੀ ਪਿੰਡ ਮਰੌੜੀ ਤੋਂ ਵੀ 49 ਬੋਤਲਾਂ ਸ਼ਰਾਬ ਇਹ ਚੌਂਕੀ ਇੰਚਾਰਜ ਵੱਲੋਂ ਖੁਦ ਪਰਚਾ ਦੇ ਕੇ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਵੀ ਅਮਰਜੀਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਮਰੌੜੀ ਦੇ, ਜੋ ਹੈਗਾ ਪਿੰਡ ਮਰੌੜੀ ਹੈ, ਜੋ ਇਹ ਬਾਰਡਰ ਤੇ ਪੈ ਜਾਂਦਾ ਹਰਿਆਣਾ ਤੇ ਪੰਜਾਬ ਦੇ ਉੱਤੇ, ਇਸ ਨੇ ਇਹ ਜੋ ਸ਼ਰਾਬ ਨਜਾਇਜ਼ ਕਸੀਦ ਕਰਕੇ ਭੋਲੇ ਭਾਲੇ ਲੋਕਾਂ ਨੂੰ ਇਹ ਮਹਿੰਗੇ ਭਾਅ ਦੇ ਵਿੱਚ ਵੇਚ ਕੇ ਤੇ ਉਹਨਾਂ ਨਾਲ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇਗੇ। ਇਸ ਸੰਬੰਧੀ ਇਹਨਾਂ ਦੇ ਖਿਲਾਫ ਵੀ, ਇਹਦੇ ਵੀ ਕੋਲੋਂ ਵੀ 49 ਬੋਤਲਾਂ ਸ਼ਰਾਬ ਜਿਹੜੇ ਹੈਗੀਆਂ ਰਿਕਵਰ ਹੋਈਆਂ, ਜਿਸ ਦੇ ਖਿਲਾਫ ਮੁਕੱਦਮਾ ਨੰਬਰ 125 ਦਰਜ ਰਜਿਸਟਰ ਕੀਤਾ ਅਸੀਂ ਨੇ। ਅੱਜ ਸਵੇਰ ਫਿਰ ਏਐਸਆਈ ਰਣਜੀਤ ਸਿੰਘ ਚੌਂਕੀ ਇੰਚਾਰਜ ਦੇ ਦਿਸ਼ਾ ਨਿਰਦੇਸ਼ ਤਹਿਤ, ਠੀਕ ਹੈ, ਸੁਬਾਹ ਅੱਜ ਨਾਕਾਬੰਦੀ ਕੀਤੀ ਹੋਈ ਸੀ। ਇੱਕ ਮਰੂਤੀ ਕਾਰ ਜਿਹੜੀ ਹੈਗੀ ਆ ਦੱਬਣ ਖੇੜੀ ਤੋਂ ਪਿੰਡ ਗੁਰਦਿਆਲਪੁਰਾ ਨੂੰ ਆ ਰਹੀ ਸੀਗੀ ਤੇ ਉਹ ਜਿੱਥੇ ਨਾਕਾਬੰਦੀ ਦੇ ਦੌਰਾਨ, ਠੀਕ ਹੈ ਨਾ, ਸੁਬਾਹ ਇਹਦੇ ਕੋਲੋਂ 180 ਬੋਤਲਾਂ ਜਿਹੜੀਆਂ ਹੈਗੀਆਂ ਹਰਿਆਣਾ ਮਾਰਕਾ ਸ਼ਰਾਬ ਦੀਆਂ ਜਿਹੜੀਆਂ ਕਿ ਡੱਗੀ ਦੇ ਵਿੱਚ ਔਰ ਪਿਛਲੀ ਸੀਟ ਕੋਲੋਂ ਰਿਕਵਰ ਹੋਈਆਂ ਨੇਗੀਆਂ। ਕੁੱਲ 15 ਪੇਟੀਆਂ ਸ਼ਰਾਬ ਨੇਗੀਆਂ, ਜੋ ਮਾਰਕਾ ਸੌਂਕੀਆ ਤੇ ਮਾਰਕਾ ਕਲੱਬ ਹਰਿਆਣੇ ਦੀ ਹੈਗੀ ਹੈ ਵਿਸਕੀ, ਠੀਕ ਹੈ ਨਾ, ਇਹ ਰਿਕਵਰ ਹੋਈ ਹੈ ਇਹਦੇ ਕੋਲੋਂ। ਇਹਦੇ ਖਿਲਾਫ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਰੈਸਟਡ ਨੇਗੇ। ਇਹ ਕੁਝ ਦੋਸ਼ੀਆਂ ਦੇ ਅਸੀਂ ਪੁਲਿਸ ਰਿਮਾਂਡ ਲਿਆ ਹੋਇਆ, ਜਿਨ੍ਹਾਂ ਦੇ ਉਹਨਾਂ ਦਾ ਰਿਕਾਰਡ ਵੀ ਖੰਗਾਲ ਰਹੇ ਹਾਂ ਤੇ ਉਹਨਾਂ ਪਾਸੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਜਿਹੜੇ ਹਾਂ, ਇਹ ਜਿਹੜੇ ਦੋਸ਼ੀ ਸੰਗਤ ਸਿੰਘ ਤੇ ਦਸੀ ਅਮਰਜੀਤ ਸਿੰਘ ਆ ਜਿਹੜਾ, ਇਹ ਦੋਸ਼ੀ ਜਿਹੜਾ ਨਿਰਮਲ ਸਿੰਘ ਅਸੀਂ ਫੜਿਆ ਜਿਹੜਾ ਹੈਗਾ ਪਿੰਡ ਜੌਲੀਆਂ ਦਾ ਰਹਿਣ ਵਾਲਾ, ਠੀਕ ਹੈ। ਇਹਨਾਂ ਦੇ ਸਾਰਿਆਂ ਦੇ ਰਿਕਾਰਡ ਖੰਗਾਲਣ ਤੋਂ ਪਤਾ ਚੱਲਿਆ ਵੀ ਇਹ ਪਹਿਲਾਂ ਵੀ ਸ਼ਰਾਬ ਨਜਾਇਜ਼ ਕਸੀਦ ਕਰਨ ਦੇ ਆਦੀ ਨੇਗੇ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਵਾਰ-ਵਾਰ ਜੁਰਮ ਜਿਹੜੇ ਹੈਗੇ ਨੇ ਸ਼ਰਾਬ ਨਜਾਇਜ਼ ਕੱਢ ਕੇ ਅਤੇ ਕੁਝ ਲੋਕ ਬਾਹਰੋਂ ਹਰਿਆਣੇ ਦੀ ਸ਼ਰਾਬ ਲਿਆ ਕੇ ਪਿੰਡ ਇੱਥੇ ਜਿਹੜੇ ਹੈਗੇ ਲੋਕਾਂ ਨੂੰ ਮਹਿੰਗੇ ਭਾਅ ਦੇ ਵਿੱਚ ਵੇਚਣ ਦੇ ਆਦੀ ਨੇਗੇ। ਇਸ ਕਰਕੇ ਇਹਨਾਂ ਨੂੰ ਪੂਰੀ ਸਾਡੇ ਵੱਲੋਂ ਪੂਰੀ ਤਾੜਨਾ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਰਹੇ ਹਾਂ ਵੀ ਅਸੀਂ ਜੋ ਸਾਡੇ ਇਲਾਕੇ ਦੇ ਵਿੱਚ ਜੇ ਕੋਈ ਇਹੋ ਜਿਹੇ ਨਸ਼ੇ ਦੇ ਸੌਦਾਗਰ ਨੇ ਜਾਂ ਸ਼ਰਾਬ ਨਜਾਇਜ਼ ਕਸੀਦ ਕਰਨ ਦੇ ਆਦੀ ਲੋਕ ਨੇਗੇ, ਠੀਕ ਹੈ ਨਾ, ਤੇ ਪਿੰਡ ਮਰੌੜੀ ਖਾਸ ਕਰਕੇ ਕਿ ਨਾ ਪਹਿਲਾਂ ਵੀ ਅਸੀਂ ਕਾਫੀ ਮਾਤਰਾ, ਵੱਡੀ ਮਾਤਰਾ ਦੇ ਵਿੱਚ ਇਹਨਾਂ ਪਾਸੋਂ ਲਾਹਣ ਵਗੈਰਾ ਤੇ ਹੋਰ ਘਰ ਦੀ ਕੱਢੀ ਸ਼ਰਾਬ ਵਗੈਰਾ ਰਿਕਵਰ ਕੀਤੀ ਗਈ ਹੈ ਤੇ ਕਾਫੀ ਲੋਕਾਂ ਨੂੰ ਜਿਹੜੇ ਹੈਗੇ ਇੱਥੇ ਦੇ ਪਰਚੇ ਦਰਜ ਹੋਏ ਨੇਗੇ ਤੇ ਇਹਨਾਂ ਲੋਕਾਂ ਦੀਆਂ, ਕੁਝ ਲੋਕਾਂ ਦੀਆਂ ਅਸੀਂ ਪ੍ਰਾਪਰਟੀਆਂ ਵੀ ਸੀਜ਼ਰ ਤਹਿਤ ਅਸੀਂ ਇਹਨਾਂ ਦੇ ਬਣਾ ਕੇ ਦਿੱਲੀ ਅਥਾਰਟੀ ਨੂੰ ਭੇਜੀਆਂ ਹੋਈਆਂ ਨੇਗੀਆਂ। ਇਹਨਾਂ ਦੇ ਜਲਦੀ ਇਹਨਾਂ ਦੀਆਂ ਜਿਹੜੇ ਕੋਈ ਨਸ਼ੇ ਦੇ ਸੌਦਾਗਰ ਜੋ ਸ਼ਰਾਬ ਜਾਂ ਭੁੱਕੀ ਜਾਂ ਕੋਈ ਚਿੱਟਾ ਵੇਚ ਕੇ ਨਸ਼ੇ ਦੇ ਸੌਦਾਗਰ ਕੋਈ ਪ੍ਰਾਪਰਟੀਆਂ ਬਣਾ ਰਹੇ ਨੇ, ਤੇ ਅਸੀਂ ਇਹਨਾਂ ਨੂੰ ਸੀਜ਼ਰ ਕਰਵਾ ਕੇ ਇਹਨਾਂ ਨੂੰ ਜਲਦੀ, ਠੀਕ ਹੈ, ਇਹਨਾਂ ਦੀਆਂ ਫਰੀਜ਼ ਕਰਾਵਾਂਗੇ, ਠੀਕ ਹੈ ਨਾ। ਇਸ ਸੰਬੰਧੀ ਮੇਰੇ ਵੱਲੋਂ ਪੂਰੀ ਵਾਰਨਿੰਗ ਆ ਇਹਨਾਂ ਨੂੰ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਕੋਈ ਜਾਂ ਮੇਰੇ ਚੌਂਕੀ ਦੇ ਏਰੀਏ ਦੇ ਵਿੱਚ ਕੋਈ ਬੰਦਾ ਕੋਈ ਨਸ਼ੇ ਦਾ ਸੌਦਾਗਰ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਠੀਕ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਬੜੇ ਸਖਤ ਨਿਰਦੇਸ਼ ਨੇ ਇਸ ਸੰਬੰਧੀ ਤੇ ਠੀਕ ਹੈ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ।